Trump ਨੇ ਇਹੋ ਜਿਹਾ ਕਿਹੜਾ ਬਿਆਨ ਦੇ ਦਿੱਤਾ ਨਰਿੰਦਰ ਮੋਦੀ ਦੀ ਫੋਟੋ ਲਗਾ ਕੇ ਆਪਣੇ ਟਵੀਟ ਦੇ ਵਿੱਚ, ਜਿਸ ਨੂੰ ਦੇਖ ਕੇ ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਮਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਜਾਗ ਚੁੱਕੀ ਹੈ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਪਹਿਲੀ ਵਾਰ ਚੈਨਲ ਤੇ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਤੁਹਾਡੇ ਲਈ ਅਸੀਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਜਿਹੜੀਆਂ ਉਹ ਲੈ ਕੇ ਆਉਂਦੇ ਰਹਿੰਦੇ, ਜਿਸ ਨਾਲ ਤੁਹਾਡਾ ਬਹੁਤ ਜ਼ਿਆਦਾ ਹੈਲਪ ਹੋ ਜਾਂਦੀ ਹੈ ਅਗਲਾ ਡਿਸੀਜਨ ਲੈਣ ਦੀ ਕਿ ਤੁਸੀਂ ਕਿਹੜੀ ਕੰਟਰੀ ਦੇ ਵਿੱਚ ਜਾਣਾ ਹੈ, ਕਿਉਂਕਿ ਅਮਰੀਕਾ ਨੂੰ ਇੱਕ ਸਰਪੰਚ ਦੇਸ਼ ਵੀ ਕਿਹਾ ਜਾਂਦਾ। ਤੇ ਅਮਰੀਕਾ ਦੇ ਵਿੱਚ ਰਾਈਟ now Donald Trump ਨੇ ਇੱਕ ਵੱਡੀ ਅਨਾਉਂਸਮੈਂਟ ਕੀਤੀ ਹੈ, ਜਿਸ ਦੇ ਨਾਲ ਨਰਿੰਦਰ ਮੋਦੀ ਦੀ ਵੀ ਫੋਟੋ ਆਪਾਂ ਨੂੰ ਲੱਗੀ ਦੇਖਣ ਨੂੰ ਮਿਲ ਸਕਦੀ ਹੈ। ਤੇ ਉਹਨਾਂ ਨੇ ਕਿਹਾ ਹੈ, ਸਾਡਾ ਭਵਿੱਖ ਉਜਵਲ ਹੈ, ਮੋਦੀ ਨੂੰ ਟਰੰਪ ਮੰਨਦੇ ਇੱਕ ਚੰਗਾ ਦੋਸਤ। ਹੁਣ ਉਹਨਾਂ ਨੇ ਇਹ ਗੱਲ ਕਿਉਂ ਕਹੀ, ਇਸ ਦੇ ਵਿੱਚ ਆਪਾਂ ਪੂਰੀ ਵਿਸਥਾਰ ਦੇ ਨਾਲ ਗੱਲ ਕਰਾਂਗੇ। ਕਿਹੜੀ ਉਹਨਾਂ ਨੇ ਇਹੋ ਜਿਹੀ ਅਨਾਉਂਸਮੈਂਟ ਕੀਤੀ ਹੈ ਜਿਸ ਦੀ ਵਜ੍ਹਾ ਨਾਲ ਉਹਨਾਂ ਨੇ ਇਹ ਕਿਹਾ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਬਿਲਕੁਲ ਸਿਕਿਉਰ ਆ, ਤੇ ਮੋਦੀ ਮੇਰਾ ਇੱਕ ਬਹੁਤ ਵਧੀਆ ਫਰੈਂਡ ਆ, ਜਿਸ ਨਾਲ ਮਿਲ ਕੇ ਮੈਂ ਉਹ ਆਪਣੇ ਦੇਸ਼ ਨੂੰ ਚਲਾ ਰਿਹਾ, ਤਰੱਕੀ ਕਰ ਰਿਹਾ, ਮੈਂ ਆਪਣੇ ਦੇਸ਼ ਨੂੰ ਚਲਾ ਕੇ ਤਰੱਕੀ ਕਰ ਰਿਹਾ। ਕੁਝ ਆਰਟੀਕਲ ਹੈ, ਵੈਸੇ ਇੰਗਲਿਸ਼ ਦੇ ਵਿੱਚ ਸੀ, ਮੈਂ ਇਹਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਤੁਹਾਡੇ ਚੰਗੇ ਤਰੀਕੇ ਨਾਲ ਤੁਸੀਂ ਪੜ੍ਹ ਸਕੋ ਇਸ ਲਈ ਰੱਖਿਆ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਯਾਰਾਨੇ ਤੋਂ ਹਰ ਕੋਈ ਵਾਕਿਫ ਹੈ, ਤੇ ਯੂ ਐਸ ਏ the state department ਦੇ ਬੁਲਾਰੇ ਮਾਰਗੇਟ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਮੋਹਰ ਲਾਉਂਦੇ ਆ, ਜਿੱਥੇ ਨਵੇਂ ਨਵੇਂ ਅਨਾਉਂਸਮੈਂਟ ਕੀਤੀ ਜਾਂਦੀ ਆ ਇੱਕ ਦੋਸਤੀ ਤਰਗਾਰ ਨੂੰ ਲੈ ਕੇ। ਇਸ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਫਾਇਦਾ ਹੈ ਉਹ ਭਾਰਤ ਨੂੰ ਹੋਣ ਵਾਲਾ ਹੈ, ਕਿਉਂਕਿ ਇਹਨਾਂ ਦੇ ਵਿੱਚ ਹੁਣ ਅਮਰੀਕਾ ਦੇ ਨਾਲ ਕਾਫੀ ਜ਼ਿਆਦਾ ਖੁੰਦਸਬਾਜ਼ੀ ਚੱਲ ਰਹੀ ਹੈ, ਤੇ ਜਿੰਨਾ ਦਾ ਇਹਨਾਂ ਦਾ ਵਪਾਰ ਹੋਊਗਾ ਉਹ ਸਾਰੇ ਦਾ ਸਾਰਾ ਇਹਨਾਂ ਦਾ ਭਾਰਤ ਦੇ ਨਾਲ ਹੋਊਗਾ। ਵਪਾਰ ਦੇ ਨਾਲ ਨਾਲ ਇਹ ਨਵੀਆਂ ਤਕਨੀਕਾਂ ਵੀ ਲੈ ਕੇ ਆਉਣਗੇ, ਜਿਵੇਂ ਕਿ ਵੀਜ਼ਿਆਂ ਦੇ ਵਿੱਚ, I R C C ਦੇ ਵਿੱਚ ਵੀ ਚੇਂਜਸ ਕਰਨਗੇ। ਜਿਹੜੀਆਂ ਇਹਨਾਂ ਦੀ ਆਪਦੀ ਇਮੀਗ੍ਰੇਸ਼ਨ ਆ, ਖਾਸ ਕਰਕੇ ਸਟੂਡੈਂਟ ਵੀਜ਼ੇ ਤੇ, ਵਰਕ ਵੀਜ਼ੇ ਤੇ, as well as tourist ਵੀਜ਼ੇ ਤੇ, ਕਿਉਂਕਿ ਬਹੁਤ ਸਾਰੇ ਪੰਜਾਬੀ ਭੈਣ ਭਰਾ ਇਹੋ ਜਿਹੇ ਆ ਜਿਹੜੇ ਉੱਥੇ ਜਾਣਾ ਚਾਹੁੰਦੇ ਆ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇਹ ਪੂਰਾ ਆਰਟੀਕਲ ਆ ਜਿਹੜਾ ਪੰਜਾਬੀ ਦੇ ਵਿੱਚ ਥੋੜ੍ਹਾ ਜਿਹਾ ਲਿਖਿਆ ਹੋਇਆ, ਇਹਨੂੰ ਪੜ੍ਹ ਸਕਦੇ ਹੋ। ਤੁਹਾਨੂੰ ਈਜ਼ੀਲੀ ਅੰਡਰਸਟੈਂਡ ਆ ਜਾਊਗਾ ਕਿ ਆਉਣ ਵਾਲਾ ਜਿਹੜਾ ਫਿਊਚਰ ਆ ਅਮਰੀਕਾ ਦਾ ਉਹ ਕਿਹੋ ਜਿਹਾ ਹੋਣ ਵਾਲਾ ਹੈ।